ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਆਪਣੇ ਪੰਜਾਬ ਦੇ ਵਿੱਚ ਇਸ ਵਾਰ ਜਿਹੜਾ ਵੀ ਪਹਿਲੇ ਪਾਣੀ ਤੋਂ ਬਾਅਦ ਇੱਕ ਬਹੁਤ ਵੱਡਾ ਟ੍ਰੈਂਡ ਚੱਲਿਆ ਇਸ ਵਾਰ, ਤਕਰੀਬਨ ਸੱਤਰ ਪਰਸੈਂਟ ਕਿਸਾਨ ਵੀਰਾਂ ਨੇ ਟਰਾਈ ਕੀਤਾ Metribuzin ਕਣਕ ਦੇ ਵਿੱਚ ਗੁੱਲੀ ਡੰਡੇ ਦੇ ਖਾਤਮੇ ਵਾਸਤੇ, ਅਤੇ ਸੱਤਰ ਚੋਂ ਤੀਹ ਪਰਸੈਂਟ ਕਿਸਾਨ ਵੀਰ ਕਹਿੰਦੇ ਨੇ ਰਿਜ਼ਲਟ ਘੱਟ ਮਿਲਿਆ, ਵੀਹ ਕਹਿੰਦੇ ਨੇ ਬਹੁਤ ਟੌਪ ਦਾ ਮਿਲਿਆ, ਵੀਹ ਕਹਿੰਦੇ ਨੇ ਵੀ ਨਹੀਂ ਮਿਲਿਆ। ਰਿਜ਼ਲਟ ਨਾ ਮਿਲਣ ਦਾ, ਰਿਜ਼ਲਟ ਪ੍ਰੋਪਰ ਮਿਲਣ ਦਾ ਅਤੇ ਸਹੀ ਢੰਗ ਤਰੀਕੇ ਦਾ ਆਪਾਂ ਸਾਰੀ ਗੱਲਬਾਤ ਅੱਜ ਤੁਹਾਡੇ ਨਾਲ ਕਰਾਂਗੇ ਵੀ ਰਿਜ਼ਲਟ ਕਿਉਂ ਨਹੀਂ ਮਿਲੇ, ਕਿਉਂ ਵਧੀਆ ਮਿਲੇ ਨੇ। ਹੁਣ ਕਿਸਾਨ ਵੀਰੋ, ਤੁਸੀਂ ਇਹ ਕਣਕ ਦੇਖ ਸਕਦੇ ਹੋ, ਇਹਦੀ ਤਕਰੀਬਨ ਛੇ ਨਵੰਬਰ ਦੀ ਬਿਜਾਈ ਹੋਈ ਸੀਗੀ ਅਤੇ ਐਚ ਡੀ ਤੀਹ ਛਿਆਸੀ ਕਣਕ ਸੀ। ਬਹੁਤ ਵਧੀਆ ਗੁੱਲੀ ਡੰਡਾ ਮਾਰਿਆ ਇਹਦੇ ਵਿੱਚ Metribuzin ਨੇ, ਕਿਉਂਕਿ ਇਸ ਕਣਕ ਤੋਂ ਬਾਅਦ ਬਿਜਾਈ ਤੋਂ ਬਾਅਦ ਦਸ ਤਰੀਕ ਨੂੰ ਮੀਂਹ ਪੈ ਗਿਆ ਸੀ, ਸੁਪਰ ਸੀਡਰ ਦੀ ਬਿਜਾਈ ਸੀਗੀ, ਗੁੱਲੀ ਡੰਡਾ ਨਾਲ ਦੀ ਨਾਲ ਹੀ ਹਰਾ ਹੋ ਗਿਆ ਸੀ। ਅਤੇ ਆਪਣੇ ਕਹਿਣ 'ਤੇ ਵੀਰ ਨੇ Metribuzin ਆ ਜਿਹੜੀ ਉਹ ਇਹਦੇ ਵਿੱਚ ਪਾਈ ਹੈ। ਤਕਰੀਬਨ ਵਧੀਆ ਡਾਕਰ ਜਾਂ ਵਾਹਣ ਸੀਗਾ, ਮੈਰਾ ਜਿਹਾ ਲਾ ਲਓ ਤੁਸੀਂ, ਨਾ ਡਾਕਰ ਨਾ ਰੇਸਲਾ। ਜਿਹੜਾ ਕਿਸਾਨ ਵੀਰੋ ਦੋ ਤੋਂ ਤਿੰਨ ਪੱਤੇ ਵਾਲਾ ਗੁੱਲੀ ਡੰਡਾ ਸੀਗਾ, ਉਹ ਤਾਂ ਬਿਲਕੁਲ ਹੀ ਖਤਮ ਕਰਤਾ, ਤੁਸੀਂ ਦੇਖ ਲਓ ਗੱਤਾ ਬਣਾਇਆ ਪਿਆ ਵਿੱਚ। ਜਿਹੜਾ ਚਾਰ ਪੰਜ ਪੱਤਿਆਂ ਵਾਲਾ ਗੁੱਲੀ ਡੰਡਾ ਸੀ ਉਹਨੂੰ ਕੁਛ ਨਹੀਂ ਹੋਇਆ, ਖੜ੍ਹਾ ਹੈ। ਜਿਹੜਾ ਹਰਾ ਹੋ ਰਿਹਾ ਸੀਗਾ ਉਹ ਅਤੇ ਦੋ ਤਿੰਨ ਪੱਤਿਆਂ ਤੱਕ ਜਿਹੜਾ ਗੁੱਲੀ ਡੰਡਾ ਬਿਲਕੁਲ ਖਤਮ ਕਰਤਾ। ਅਤੇ ਜਿਹੜੇ ਕਿਸਾਨ ਵੀਰ ਨੇ ਇਹ ਦਵਾਈ ਪਾਈ ਸੀਗੀ, ਢਾਈ ਸੌ ਗ੍ਰਾਮ ਪਰ ਏਕੜ ਦੀ ਡੋਜ਼ ਰੱਖੀ ਸੀਗੀ, ਦੋ ਵਾਰ ਛਿੱਟਾ ਮਾਰਿਆ ਦੂਰਾ, ਇੱਕ ਵਾਰ ਉੱਧਰੋਂ ਇੱਕ ਵਾਰ ਉੱਧਰੋਂ, ਕ੍ਰੋਸ ਟਾਈਪ, ਅਤੇ ਨਾਲ ਕਿਸਾਨ ਵੀਰ ਨੇ ਅੱਧਾ ਲੀਟਰ ਪਰ ਕਿੱਲੇ ਦਾ ਡੀਜ਼ਲ ਪਾਇਆ ਸੀਗਾ ਅਤੇ ਵਧੀਆ ਕਿਸਾਨ ਵੀਰ ਨੇ ਛਿੱਟਾ ਮਾਰਿਆ ਸੀਗਾ, ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਅਤੇ ਹੁਣ ਕਿਸਾਨ ਵੀਰ ਇਸ ਦੇ ਉੱਪਰ ਐਟਲਾਂਟਿਸ ਜਾਂ ਏ ਸੀ ਐਮ ਨਾਈਨ ਦੀ ਸਪਰੇਅ ਕਰ ਦੂਗਾ ਜਦੋਂ ਪੂਰਾ ਵਧੀਆ ਉਤਰ ਬੱਤਰ ਆ ਗਿਆ। ਪਰ ਸਭ ਤੋਂ ਵੱਡਾ ਕਾਰਨ ਰਿਜ਼ਲਟ ਮਿਲਣ ਦਾ ਕਿਸਾਨ ਵੀਰੋ ਗਿੱਲ ਦਾ ਹੁੰਦਾ। ਜੇ ਤੁਹਾਡੇ ਵਾਹਣ ਦੇ ਵਿੱਚ ਗਿੱਲ ਪੂਰੀ ਆ, ਦੇਖੋ ਤੁਸੀਂ ਪੈਰ ਗੁੜੇ ਹੋਏ ਦੇਖ ਸਕਦੇ ਹੋ, ਜਦੋਂ ਕਿਸਾਨ ਵੀਰ ਨੇ ਵਾਹਣ 'ਚ ਮੈਟਰੀ ਪਾਈ ਆ ਤਾਂ ਤੁਹਾਨੂੰ ਰਿਜ਼ਲਟ ਮਿਲਣਗੇ, ਨਹੀਂ ਨਹੀਂ ਮਿਲਦੇ ਜੇ ਗਿੱਲ ਘੱਟ ਗਈ। ਆਹ ਦੇਖ ਲਓ ਕਿੰਨਾ ਵਧੀਆ ਰਿਜ਼ਲਟ ਮਿਲਿਆ ਗਾ। ਇਸ ਕਿਸਾਨ ਵੀਰ ਦਾ ਬਹੁਤ ਮਨ ਦੁਖੀ ਸੀਗਾ, ਇੰਨਾ ਗੁੱਲੀ ਡੰਡਾ ਹਰਾ ਹੋ ਗਿਆ ਸੀਗਾ, ਤੁਸੀਂ ਦੇਖ ਲਓ ਵੀ ਖਤਮ ਕਰਿਆ ਪਿਆ ਬਿਲਕੁਲ ਹੀ ਫੂਕ ਕੇ, ਬਹੁਤ ਜ਼ਿਆਦਾ ਤਕੜਾ ਰਿਜ਼ਲਟ ਮਿਲਿਆ।
ਅਤੇ ਸਪਰੇਹਾਂ ਕਿਸਾਨ ਵੀਰ ਦੋ ਤੋਂ ਤਿੰਨ ਸਪਰੇਹਾਂ ਕਰ ਦਿੰਦਾ ਤਾਂ ਵੀ ਗੁੱਲੀ ਡੰਡਾ ਇੰਨਾ ਨਹੀਂ ਸੀ ਮਰਨਾ ਜਿੰਨਾ ਮੈਟਰੀ ਨੇ ਇੱਕ ਵਾਰ 'ਚ ਮਾਰਤਾ। ਬਿਲਕੁਲ ਜੜ੍ਹ ਤੱਕ ਖਤਮ ਹੀ ਕਰਿਆ, ਪਰ ਕਣਕ ਨੂੰ ਵੀ ਥੋੜ੍ਹਾ ਸਾਈਡ ਇਫੈਕਟ ਤਾਂ ਹੋਇਆ, ਰੁਕੀ ਹੈ ਕਣਕ, ਪਰ ਉਨੀ ਨਹੀਂ ਧੱਕਾ ਮਾਰਿਆ ਜਿੰਨਾ ਚਾਹੀਦਾ। ਅਤੇ ਕਿਸਾਨ ਵੀਰੋ, ਜਿਹੜੇ ਜਿਹੜੇ ਕਿਸਾਨ ਵੀਰਾਂ ਨੇ Metribuzin ਪਾਈ ਹੈ, ਕਿਰਪਾ ਕਰਕੇ ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿੰਨਾ ਕੁ ਉਹਦਾ ਰਿਜ਼ਲਟ ਮਿਲਿਆ ਅਤੇ ਕੀ ਉਹਨਾਂ 'ਚੋਂ ਜੇ ਰਿਜ਼ਲਟ ਨਹੀਂ ਮਿਲਿਆ ਗਲਤੀ ਹੋਈ ਹੈ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ, ਵੀਡੀਓ ਪਸੰਦ ਹੋਵੇਗੀ। ਇਸੇ ਤਰ੍ਹਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।